ਵਾਹ ਜੀ ਵਾਹ, ਕਹਿਆ ਬਾਤ ਹੈ। ਅੰਮ੍ਰਿਤਸਰ ਜ਼ਿਲ੍ਹਾ ਜੰਡਿਆਲਾ ਗੁਰੂ ਹਵੇਲੀ ਵੇਖੋ ਕਿੱਡਾ ਸੋਹਣਾ, ਆਹਾ ਹਾ, ਕਹਿਆ ਬਾਤ ਹੈ, ਕਮਾਲ ਹੈ ਬਈ, ਕਮਾਲ ਹੈ। ਵਾਹ ਵੀ ਵਾਹ, ਆਹਾ ਹਾ ਹਾ, ਕਿਆ ਪੁਰਾਣਾ ਸੱਭਿਆਚਾਰਕ ਢੋਲ ਢਮੱਕਾ, ਹਾਰਮੋਨੀਆਂ, ਵਾਜਾ, ਗ੍ਰਾਮੋਫੋਨ, ਪੁਰਾਣੀਆਂ ਯਾਦਾਂ, ਕੈਸਟਾਂ, ਤਵੇ, ਖੜਤਾਲ, ਡਮਰੂ, ਡੁਗ ਡੁਗੀ, ਕਹਿਆ ਬਾਤ ਹੈ। ਆਹਾ ਹਾ, ਇਹਨੂੰ ਆਂਦੇ ਜੀ ਬੀਨ, ਚਿਮਟਾ। ਗੁਰਮੀਤ ਬਾਵਾ ਦਾ ਜਦੋਂ ਚਿਮਟਾ ਵੱਜਦਾ ਸਾਰੇ ਸੁਣਦੇ ਹੁੰਦੇ ਸੀ, ਕਮਾਲ ਆ ਭਈ। ਬੰਸਰੀ, ਇਹ ਵੀ ਅਲਗੋਜਾ, ਅਲਗੋਜੇ, ਵਾਹ ਵੀ ਵਾਹ, ਕਹਿਆ ਬਾਤ ਹੈ। ਗੁਰਮੀਤ ਬਾਵਾ ਦੇ ਸਾਜ਼, ਸਰੰਗੀ। ਲਓ ਵੀ ਆ ਗਈ ਜੇ ਜਮਲੇ ਜੱਟ ਦੀ ਤੂੰਬੀ, ਰਬਾਬ, ਜੰਡਿਆਲਾ ਦੇ ਗੁਰੂ, ਜੰਡਿਆਲਾ ਗੁਰੂ ਹਵੇਲੀ। ਕਿਆ ਪੁਰਾਣਾ ਸੱਭਿਆਚਾਰ ਸਾਂਭਿਆ ਤਾਨਪੁਰਾ, ਬਹੁਤ ਕਮਾਲ ਦੀ ਗੱਲ ਆ ਭਈ। ਵੇਖੋ ਸਾਡੇ ਪੁਰਾਣੇ ਸਾਰੇ ਬੜੇ ਬੜੇ ਮਹਾਨ ਕਲਾਕਾਰ ਇਹ ਤੇ ਗਏ ਕਿਆ ਜੀ, ਤੁਸੀਂ ਆਪ ਹੀ ਵੇਖ ਲਓ। ਬੜੀਆਂ ਗੱਲਾਂ ਗਾਂਹ ਦੀਆਂ ਵਾ, ਬਹੁਤ ਯੋਧੇ ਆ ਵੀ ਸਾਰੇ ਇਹ। ਗੁਰਦਾਸ ਮਾਨ, ਯਮਲਾ, ਬਿੰਦਰਖੀਆ ਮਾਨ, ਕਹਿਆ ਬਾਤ, ਕੁਲਦੀਪ ਮਾਣਕ ਦੀਆਂ ਕਲੀਆਂ, ਗੱਲਾਂ ਗਾਂਹ ਦੀਆਂ। ਆ ਗਿਆ ਸੁਰਿੰਦਰ ਛਿੰਦਾ, ਆਹਾ ਹਾ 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 ਹਾ। ਸੁਰਿੰਦਰ ਕੌਰ ਪੰਜਾਬ ਦੀ ਕੋਲ, ਦਲਬੀਰ ਸੰਧੂ, ਦੀਦਾਰ ਸੰਧੂ, ਗੱਲਾਂ ਗਾਂਹ ਦੀਆਂ। ਬਿੰਦਰਖੀਆ ਵੇਖ ਲਓ, ਸਾਰੇ ਕਲਾਕਾਰ ਤਾਂ ਦੀ ਤਾਂ ਵਾਂ। ਓਮਪੁਰੀ, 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 ਇੰਦੀਰਾ, ਗੁਰਮੀਤ ਬਾਵਾ, ਲੰਮੀ ਹੇਕ ਦੀ ਮਾਲਕ, ਲੰਮੀ ਹੇਕ ਦੀ ਮਾਲਕ। ਬਹੁਤ ਪੁਰਾਣਾ ਸੱਭਿਆਚਾਰ ਸਾਂਭਿਆ ਪਈ ਆ। ਹੋਰ ਮਹਾਨ ਯੋਧੇ ਪੁਰਾਣੇ ਬੜੇ ਬੜੇ ਨੇਤਾ, ਬਹੁਤ ਘੈਂਟ ਘੈਂਟ ਹੈ ਵੀ ਸੂਰਮੇ, ਕਹਿਆ ਬਾਤ ਹੈ ਭਈ। ਆਹਾ ਹਾ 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 ਹਾ, ਬੜੇ ਬੜੇ ਮਿਨਿਸਟਰ, ਨੇਤਾ, ਮਹਾਨ ਹਸਤੀਆਂ।
ਆਹ ਬਾਕੀ ਦੀਆਂ ਗੱਲਾਂ ਬਾਅਦ ਚ, ਪਹਿਲੋਂ ਦਿਲ ਸਾਫ਼ ਹੋਣਾ ਚਾਹੀਦਾ। ਕਹਿਆ ਬਾਤ ਹੈ, ਮਾਣ ਗੱਲਾਂ ਪਰੇ ਆ ਬਈ। ਇਹ ਆ ਜੰਡਿਆਲਾ ਗੁਰੂ ਦੇ ਨੇੜੇ ਹਵੇਲੀ, ਪੰਜਾਬ ਇੰਡੀਆ, ਜ਼ਿਲ੍ਹਾ ਅੰਮ੍ਰਿਤਸਰ, ਜੰਡਿਆਲਾ ਗੁਰੂ। ਬੜੇ ਮਹਾਨ ਮਹਾਨ ਯੋਧੇ ਆ ਬਈ, ਬਹੁਤ ਵਧੀਆ ਤਾਰੀਫ ਆ ਇਹਨਾਂ ਦੀ। ਵੇਖੋ ਜੀ ਵੇਖੋ, ਪੁਰਾਣੇ ਸੱਭਿਆਚਾਰਕ ਸੰਦੂਖ। ਆਹਾ ਹਾ ਹਾ, ਹਾਊਸ।